ਤੂੰ ਮੇਰਾ ਛੋਟਾ ਜਿਹਾ ਕੰਮ ਕਰ ਦੇ, ਤੈਨੂੰ ਰੁਪਿਆ ਪੰਜ ਸੌ ਦੇਊਂਗਾ ਮੈਂ।
ਤੇਰੀ ਤਾਂ ਚੱਕ ਦੀ ਟਿੰਡ ਫੋੜੀ ਤੁਰਦਾ ਬਣ।
ਰੱਬ ਤੈਨੂੰ ਕਿਉਂ ਨਹੀਂ ਦਿੰਦਾ? ਮੇਰੇ ਵਾਸਤੇ ਮੰਗਦਾ ਹੈ, ਰੱਬ ਕੋਲੋਂ ਆਪਦੇ ਵਾਸਤੇ ਮੰਗ ਲਾ।
ਉਹ ਬੰਦੇ ਦੀ ਤਾਂ ਸੋਚ ਹੀ ਬਹੁਤ ਵਧੀਆ ਪਤੰਦਰਾ। ਆਹ ਵੇਖ ਲੈ, ਉਹਦੀ ਕਾਰਨ ਮੈਂ ਕੀ ਕੁਝ ਬਣ ਗਿਆ। ਠੀਕ ਹੈ ਜੀ, ਪਹੁੰਚ ਜਾਣੀ ਹੈ ਗੱਡੀ ਆਪਣੀ ਸਵੇਰੇ, ਠੀਕ ਹੈ?
ਠੀਕ ਹੈ ਸਰ।
ਬੇਫਿਕਰ, ਠੀਕ ਹੈ, ਓਕੇ। ਹਾਂਜੀ ਹਾਂਜੀ, ਕੌਣ?
ਰਤਨ ਸਾਹਿਬ।
ਅੱਛਾ ਅੱਛਾ, ਹਾਂ ਹਾਂ, ਠੀਕ ਹੈ, ਕੋਈ ਗੱਲ ਨਹੀਂ, ਬੇਫਿਕਰ ਹੋ, ਪਹੁੰਚ ਜਾਣੀ ਗੱਡੀ।
ਹੋਰ ਸਰ?
ਠੀਕ ਹੈ, ਓਕੇ ਓਕੇ।
ਹੋਰ ਕੀ ਹਾਲ ਹੈ ਰਤਨ ਸਾਹਿਬ?
ਹਾਂਜੀ, ਠੀਕ ਹੈ ਜੀ, ਠੀਕ ਹੈ, ਵਧੀਆ ਵਧੀਆ। ਬੈਠੋ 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 ਬੈਠੋ।
ਬੜਾ ਨਾਮ ਸੁਣਿਆ ਤੁਹਾਡਾ।
Thank you, thank you, ਸ਼ੁਕਰੀਆ।
Thank you, thank you.
ਹੋਰ ਕੀ ਸੇਵਾ ਹੈ ਸਾਡੇ ਲਾਇਕ?
ਬਸ ਠੀਕ ਹੈ। ਰਤਨ ਸਾਹਿਬ, ਤੁਹਾਡਾ ਬੜਾ ਨਾਮ ਸੁਣਿਆ ਸੀ, ਬਹੁਤ ਵਾਰੀ ਕੋਸ਼ਿਸ਼ ਕੀਤੀ ਤੁਹਾਨੂੰ ਮਿਲਣ ਦੀ, ਮੌਕਾ ਨਹੀਂ ਮਿਲਿਆ। ਅੱਜ ਮੌਕਾ ਮਿਲਿਆ ਤੁਹਾਡੇ ਦਰਸ਼ਨ ਕਰਨ ਦਾ।
ਸ਼ੁਕਰੀਆ ਬਾਈ ਜੀ, ਮਿਹਰਬਾਨੀ। ਬਾਕੀ ਨਾਮ ਸਾਡਾ ਨਹੀਂ, ਨਾਮ ਤਾਂ ਉਸ ਮਾਲਕ ਦਾ ਹੈ। ਜੋ ਕੁਝ ਦਿੱਤਾ ਉਹ ਮਾਲਕ ਨੇ ਦਿੱਤਾ ਹੈ। ਹੋਰ ਦੱਸੋ, ਅਸੀਂ ਕੀ ਸੇਵਾ ਕਰ ਸਕਦੇ ਹਾਂ?
ਅੱਛਾ ਰਤਨ ਸਾਹਿਬ, ਤੁਹਾਨੂੰ ਦੱਸ ਦਈਏ ਵੀ ਸਾਡਾ ਮੇਰਾ ਕੈਮੀਕਲ ਦਾ ਜਿਹੜਾ ਕੰਮ ਹੈ, ਸਾਨੂੰ ਟਰਾਂਸਪੋਰਟ ਦੀ ਜਿਹੜੀ ਲੋੜ ਹੈ ਉਹ ਆਮ ਤੌਰ 'ਤੇ ਪੈਂਦੀ ਰਹਿੰਦੀ ਹੈ। ਤੁਹਾਡਾ ਕਾਫੀ ਨਾਮ ਸੁਣਿਆ ਸੀ, ਇਸ ਕਰਕੇ ਤੁਹਾਡੇ ਕੋਲ ਚੱਲ ਕੇ ਆਏ ਹਾਂ। ਅਤੇ ਅਸੀਂ ਜਿਹੜੇ ਟਰਾਂਸਪੋਰਟ ਨਾਲ ਪਹਿਲਾਂ ਜੁੜੇ ਹੋਏ ਸੀ, ਉਹਨਾਂ ਨੇ ਸਾਨੂੰ ਕਾਫੀ ਖੱਜਲ ਖੁਆਰੀ ਠੱਠ ਕਰਦੇ ਆ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਸਾਡੇ ਨਾਲ ਖੱਜਲ ਖੁਆਰੀ ਕਰ ਹੋਵੇ, ਇਸੇ ਕਰਕੇ ਅਸੀਂ ਤੁਹਾਡੇ ਨਾਲ ਜਿਹੜਾ ਰਾਬਤਾ ਕਾਇਮ ਕਰਕੇ ਤੁਹਾਡੇ ਨਾਲ ਲਿੰਕ ਬਣਾਉਣਾ ਚਾਹੁੰਦੇ।
ਕੋਈ ਗੱਲ ਨਹੀਂ ਸਰ ਜੀ, ਤੁਹਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਊਗੀ। ਹੁਣ ਤੁਸੀਂ ਦੱਸੋ ਕਿੰਨੀਆਂ ਗੱਡੀਆਂ ਚਾਹੀਦੀਆਂ ਤੁਹਾਨੂੰ?
ਰਤਨ ਸਾਹਿਬ, ਫਿਲਹਾਲ ਸਾਨੂੰ ਪੰਜ ਗੱਡੀਆਂ ਦੀ ਲੋੜ ਹੈ। ਆਉਣ ਵਾਲੇ ਸਮੇਂ ਵਿੱਚ ਸਾਨੂੰ ਹੋਰ ਗੱਡੀਆਂ ਦੀ ਵੀ ਲੋੜ ਪੈਂਦੀ ਰਹਿੰਦੀ ਹੈ। ਤੁਸੀਂ ਸਾਨੂੰ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਪ੍ਰੋਵਾਈਡ ਕਰ ਸਕਦੇ ਹੋ?
ਜੀ ਤੁਸੀਂ ਦੱਸੋ ਸਰ, ਤੁਹਾਨੂੰ ਕਿੰਨੀਆਂ ਗੱਡੀਆਂ ਦੀ ਲੋੜ ਰਹਿੰਦੀ ਹੈ? ਉਨੀਆਂ ਗੱਡੀਆਂ ਕਰ ਦਾਂਗੇ, ਗੱਲ ਹੀ ਕੋਈ ਨਹੀਂ।
ਸਰ, ਜਦੋਂ ਸਾਡਾ ਮਾਲ ਤਿਆਰ ਹੁੰਦਾ ਹੈ, ਕਈ ਵਾਰ ਸਾਨੂੰ ਵੀਹ ਪੱਚੀ ਗੱਡੀਆਂ ਦੀ ਲੋੜ ਪੈ ਜਾਂਦੀ ਹੈ। ਕੀ ਤੁਸੀਂ ਸਾਨੂੰ ਭੇਜ ਸਕਦੇ ਹੋ?
ਕੋਈ ਗੱਲ ਨਹੀਂ ਭਾਈ ਸਾਹਿਬ, ਆਪਣੇ ਕੋਲੇ ਅੱਸੀ ਕੁ ਗੱਡੀਆਂ ਹੈਗੀਆਂ ਨੇ। ਜਦੋਂ ਤੁਹਾਨੂੰ ਲੋੜ ਹੋਵੇ ਤਾਂ ਸਾਨੂੰ ਘੱਟ ਤੋਂ ਘੱਟ ਦੋ ਦਿਨ ਪਹਿਲਾਂ ਦੱਸ ਦਿਓ ਬਸ, ਤੁਹਾਡੇ ਕੋਲ ਗੱਡੀਆਂ ਪਹੁੰਚ ਜਾਣਗੀਆਂ।
ਰਤਨ ਸਾਹਿਬ, ਤੁਹਾਡੀ ਟਰਾਂਸਪੋਰਟ ਦਾ ਨਾਮ ਬਹੁਤ ਸੁਣਿਆ ਸੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਧੰਨਵਾਦ।
ਠੀਕ ਹੈ ਜੀ। ਹਾਂਜੀ ਹਾਂ, ਠੀਕ ਹੈ ਠੀਕ ਹੈ ਠੀਕ ਹੈ, ਓਕੇ। ਸਤਿ ਸ਼੍ਰੀ ਅਕਾਲ ਜੀ।
ਹੋਰ ਰਤਨ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਕਿਵੇਂ ਚੱਲਦਾ ਕਾਰੋਬਾਰ?
ਕਾਰੋਬਾਰ ਬਹੁਤ ਵਧੀਆ ਜੀ, ਕਿਰਪਾ ਹੈ ਬਾਬੇ ਨਾਨਕ ਦੀ। ਬਾਕੀ ਤੁਹਾਡੀ ਕਿਰਪਾ ਹੈ, ਮੈਨੂੰ ਜਿਹੜਾ ਭਿਖਾਰੀ ਤੋਂ ਅੱਸੀਆਂ ਗੱਡੀਆਂ ਦਾ ਮਾਲਕ ਬਣਾਤਾ।
ਨਹੀਂ ਨਹੀਂ ਨਹੀਂ, ਮੈਂ ਕੌਣ ਹੁੰਦਾ? ਕਿਰਪਾ ਤਾਂ ਉਹ ਪਰਮਾਤਮਾ ਦੀ ਹੈ। ਬਾਕੀ ਤੂੰ ਮਿਹਨਤ ਬਹੁਤ ਕਰਦਾ ਹੈ। ਅੱਜ ਤੇਰੇ ਕੋਲ ਇੱਕ ਮਹਾਰਾਜ ਦੀ ਕਿਰਪਾ ਨਾਲ ਅੱਸੀ ਟਰੱਕ ਹੈ।
ਹੈਲੋ, ਹਾਂਜੀ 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 ਯਾਰ, ਸਾਡੇ ਕੋਲੇ ਆਰਡਰ ਬਹੁਤ ਆ ਰਹੇ ਆ। ਸਾਡੀਆਂ ਗੱਡੀਆਂ ਜਿਹੜੀਆਂ ਵਾਡੀਆਂ ਰਹਿੰਦੀਆਂ ਨੇ, ਉਹ ਪਾ ਦਿਓ, ਠੀਕ ਹੈ?
ਬਾਈ ਜੀ, ਬਾਈ ਜੀ, ਰੱਬ ਦੇ ਵਾਸਤੇ ਕੁਛ ਖਾਣ ਨੂੰ ਦੇ ਦਿਓ ਜੀ।
ਵਾਡੀ ਦਾ ਠੀਕ ਹੈ, ਓਕੇ। ਹਾਂ ਬਈ, ਉਹ ਤੈਨੂੰ ਦੇਖਿਆ ਯਾਰ ਕਿਤੇ ਮੈਂ।
ਹਾਂਜੀ ਬਾਈ ਜੀ, ਮੈਂ ਪਹਿਲਾਂ ਵੀ ਤੁਹਾਡੇ ਲਈ ਆਇਆ ਸੀਗਾ, ਤੁਸੀਂ ਉਦੋਂ ਵੀ ਤੁ- ਤੁਹਾਡੇ ਤੋਂ ਮੰਗਿਆ ਸੀ, ਤੁਸੀਂ ਦਿੱਤਾ ਨਹੀਂ ਮੈਨੂੰ। ਹਾਂਜੀ।
ਸੱਚ ਤੈਨੂੰ ਮੈਂ ਉਹ ਬੰਦੇ ਕੋਲੇ ਭੇਜਿਆ ਸੀ ਉੱਤੇ, ਉਹਦੇ ਕੋਲੇ ਗਿਆ ਨਹੀਂ?
ਹਾਂਜੀ, ਨਹੀਂ ਬਾਈ, ਦਿਆ ਨਹੀਂ।
ਕਿਉਂ ਨਹੀਂ ਗਿਆ?
ਮੈਨੂੰ ਐਸੀ ਪਤਾ ਨਹੀਂ ਇਹੋ ਜਿਹਾ ਤੁਮੇ ਬੰਦਾ ਬੋਲੇ ਤੁਮੇ ਨਾ ਬੋਲੇ, ਹਰ ਬੰਦਾ ਤੁਹਾਡੇ ਵਰਗਾ ਨਹੀਂ ਹੁੰਦਾ ਜੀ।
ਓਹੋ ਯਾਰ, ਉਹ ਬੰਦੇ ਦੀ ਤਾਂ ਸੋਚ ਹੀ ਬਹੁਤ ਵਧੀਆ ਪਤੰਦਰਾ। ਆਹ ਵੇਖ ਲੈ, ਉਹਦੀ ਕਾਰਨ ਮੈਂ ਕੀ ਕੁਛ ਬਣ ਗਿਆ।
ਹਾਂਜੀ।
ਉਹਨੇ ਤਾਂ ਮੇਰੀ ਸੋਚ ਹੀ ਬਦਲਤੀ ਮੇਰੀ ਵੀ।
ਅੱਛਾ ਜੀ।
ਹਾਂ, ਮੈਨੂੰ ਵੇਖ, ਉਹਦੀ ਕਿਰਪਾ ਨਾਲ ਹੀ ਮੈਂ ਇੱਥੇ ਤੱਕ ਕਿੱਥੋਂ ਪਹੁੰਚਿਆ ਮੈਂ। ਤੂੰ ਇੱਕ ਵਾਰੀ ਜਾ ਉਹਦੇ ਕੋਲੇ।
ਠੀਕ ਹੈ ਜੀ, ਜਾ ਆਉਣਾ ਮੈਂ ਫਿਰ ਜੀ।
ਹਾਂ, ਜਾ।
ਠੀਕ ਹੈ, ਧੰਨਵਾਦ ਜੀ। ਬਾਈ ਜੀ, ਬਾਈ ਜੀ, ਬਾਈ ਗੱਲ ਸੁਣ।
ਹਾਂਜੀ।
ਬਾਈ ਰੱਬ ਨਾਲ ਕੁਛ ਦੇ ਦਿਓ ਖਾਣ ਨੂੰ ਜੀ, ਬਹੁਤ ਦਿਨ ਹੋ ਗਏ ਬਾਈ ਕੁਛ ਨਹੀਂ ਖਾਧਾ ਪੀਤਾ ਜੀ। ਰੱਬ ਤੁਹਾਨੂੰ ਬਹੁਤ ਦੇਊਗਾ ਜੀ, ਤੁਹਾਡੀ ਬੜੀ ਮਿਹਰਬਾਨੀ ਜੀ।
ਕਿਉਂ, ਰੱਬ ਤੈਨੂੰ ਨਹੀਂ ਦਿੰਦਾਗਾ? ਜਿਹੜਾ ਤੂੰ ਰੱਬ ਤੋਂ ਮੰਗ ਕੇ ਮੈਨੂੰ ਦਿੰਦਾ ਹੈ, ਆਪਦੀ ਖਾਤਰ ਮੰਗ ਲੈ ਰੱਬ ਕੋਲੋਂ। ਐਡਾ ਵੱਡਾ ਤੇਰਾ ਸਰੀਰ ਆ, ਹੱਟਾ ਕੱਟਾ ਤੂੰ ਹੈਗਾ, ਕੰਮ ਕਰ, ਕਮਾ ਖਵਾ ਲਾ।
ਬਾਈ ਕੰਮ ਮਿਲਦਾ ਨਹੀਂ, ਨਾ ਹੀ ਕੋਈ ਮੈਨੂੰ ਕੰਮ ਤੇ ਰੱਖਦਾ ਜੀ, ਨਾ ਹੀ ਮੈਂ ਤੇਰੇ ਕੰਮ ਕੀਤਾ ਅੱਜ ਤਾਈਂ ਜੀ।
ਉਹ ਤੇਰੀ ਨੀਤ ਹੋਣੀ ਚਾਹੀਦੀ ਹੈ, ਕੰਮ ਦਾ ਘਾਟਾ ਨਹੀਂ ਦੁਨੀਆ 'ਚ, ਜਿੰਨੇ ਮਰਜ਼ੀ ਤੂੰ ਕੰਮ ਕਰ ਸਕਦਾਗਾ। ਤੈਨੂੰ ਕੋਈ ਕੰਮ ਕਰ ਦੇ, ਮੈਂ ਕਰ ਲੇਗਾ।
ਬਾਈ ਮੈਥੋਂ ਹੋਣਾ ਹੀ ਨਹੀਂ ਕੰਮ, ਮੈਂ ਤੇਰੇ ਕੀਤਾ ਹੀ ਨੀ ਕੰਮ ਜੀ।
ਉਹ ਤੇਰਾ ਐਡਾ ਵੱਡਾ ਸਰੀਰ ਆ, ਕੰਮ ਤੂੰ ਕੀਤਾ ਨਹੀਂ ਨਾ, ਤੈਨੂੰ ਮੰਗ ਕੇ ਖਾਣ ਦੀ ਆਦਤ ਪੈ ਚੁੱਕੀ ਹੈ, ਤਾਂ ਕਰਕੇ ਤੇਥੋਂ ਕੰਮ ਨਹੀਂ ਹੁੰਦਾ। ਤੂੰ ਮੇਰਾ ਛੋਟਾ ਜਿਹਾ ਕੰਮ ਕਰ ਦੇ, ਤੈਨੂੰ ਰੁਪਈਆ ਪੰਜ ਸੌ ਦੇਊਂਗਾ ਮੈਂ।
ਪੰਜ ਸੌ ਰੁਪਈਆ? ਅੱਛਾ, ਹਾਂਜੀ ਬਾਈ, ਫਿਰ ਤਾਂ ਮੈਂ ਕਰ ਲੂੰਗਾ ਜੀ।
ਐਂ ਕਰ, ਉਹ ਗੱਡੀ ਖੜੀ ਐ, ਉਹਦੇ ਕੱਪੜਾ ਮਾਰ ਕੇ ਸਾਫ਼ ਕਰਕੇ ਵਧੀਆ ਬਣਾ ਦੇ ਤੇ ਰੁਪਈਆ ਪੰਜ ਸੌ ਲੈ ਲਈ ਮੇਰੇ ਕੋਲੋਂ।
ਹਾਂਜੀ। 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 ਧੰਨਵਾਦ ਬਾਈ ਜੀ, ਮਿਹਰਬਾਨੀ।
ਉਹ ਰਾਜੂ ਨੂੰ ਕੱਪੜਾ ਦਿਓ, ਗੱਡੀ ਤੇ ਮਾਰਨ ਦਿਓ। ਕੰਮ ਤਾਂ ਚੰਗਾ ਕਰੀ ਜਾਂਦਾ ਹੈ। ਬੰਦਾ ਮਿਹਨਤੀ ਹੈ, ਬਸ ਐਵੇਂ ਭੀਖ ਮੰਗਦਾ ਫਿਰਦਾ ਸੀ। ਪਰਮਾਤਮਾ ਮਦਦ ਕਰਿਆ ਕਰ ਇਹ ਬੰਦੇ ਨੂੰ। ਹਾਂਜੀ, ਕੋਈ ਗੱਲ ਨਹੀਂ, ਹੋ ਗਿਆ ਕੰਮ ਸਾਰਾ ਜੀ, ਮੈਂ ਕਰਵਾ ਦੇਣਾ।
ਬਾਈ ਧਰਤੀ ਦਿੱਲੀ ਸਾਹਿਬ ਤੁਹਾਡੀ ਜੀ।
ਕਰਤੀ ਗੱਡੀ ਸਾਫ਼?
ਹਾਂਜੀ ਬਾਈ ਜੀ।
ਮੈਂ ਦੇਖਿਆ ਜਦੋਂ ਬਹੁਤ ਸੋਹਣਾ ਕੰਮ ਕੀਤਾ ਹੈ।
ਅੱਛਾ ਜੀ, ਧੰਨਵਾਦ ਬਾਈ ਜੀ।
ਹਾਂ, ਆਹ ਲੈ ਤੇਰਾ ਨਾਮ।
ਪੰਜ ਸੌ ਰੁਪਿਆ।
ਵਾਹਿਗੁਰੂ।
ਕੰਮ ਤੂੰ ਬਹੁਤ ਵਧੀਆ ਕਰਦਾ ਗਾ।
ਅੱਛਾ ਜੀ।
ਤੂੰ ਤਾਂ ਐਵੇਂ ਕਹਿੰਦਾ ਸੀ ਮੈਨੂੰ ਕੰਮ ਨਹੀਂ ਆਉਂਦਾ, ਜੇ ਦਿਲ ਲਾ ਕੇ ਕੰਮ ਕਰੇਗਾ ਨਾ, ਬਹੁਤ ਤਰੱਕੀ ਕਰੇਗਾ।
ਠੀਕ ਹੈ ਬਾਈ, ਚੱਲਦਾ ਮੈਂ ਹੈ ਜੀ।
ਰੁਕ ਇੱਕ ਮਿੰਟ, ਤੂੰ ਕੰਮ ਕਰੇਗਾ ਹੋਰ?
ਹਾਂਜੀ। ਹਾਂਜੀ ਬਾਈ, ਕਰ ਲਾਂਗੇ ਜੀ ਜੋ ਕੰਮ।
ਮੇਰੇ ਗੈਰੇਜ ਦੇ ਵਾਸਤੇ ਨਾ ਇੱਕ ਮੈਨੇਜਰ ਦੀ ਪੋਸਟ ਖਾਲੀ ਪਈ ਆ ਤੇ ਮੈਨੂੰ ਬੰਦਾ ਚਾਹੀਦਾ ਸੀ।
ਅੱਛਾ ਜੀ। ਅੱਛਾ ਜੀ।
ਮੈਨੂੰ ਤੇਰਾ ਕੰਮ ਵੀ ਪਸੰਦ ਆਇਆ, ਤੂੰ ਕੰਮ ਮਿਹਨਤ ਨਾਲ ਕਰਦਾ ਵੀ ਹੈ।
ਧੰਨਵਾਦ ਬਾਈ ਜੀ।
ਤੇ ਮੈਂ ਤੈਨੂੰ ਪੱਚੀ ਹਜ਼ਾਰ ਰੁਪਏ ਤਨਖਾਹ ਦਿਆ ਕਰੂੰਗਾ ਜਿੱਥੇ ਕੰਮ ਕਰੇਗਾ ਤਾਂ।
ਪੱਚੀ ਹਜ਼ਾਰ ਬਾਈ ਜੀ?
ਹਾਂ, ਕਰੇਗਾ?
ਬਹੁਤ ਮਿਹਰਬਾਨੀ ਬਾਈ ਜੀ ਫਿਰ ਤਾਂ ਜੀ।
ਚੱਲ ਠੀਕ ਹੈ, ਕੱਲ ਤੋਂ ਕੰਮ ਤੇ ਆ ਜੀ ਫਿਰ।
ਠੀਕ ਹੈ ਬਾਈ ਜੀ, ਮਿਹਰਬਾਨੀ ਬਾਈ ਜੀ, ਧੰਨਵਾਦ ਜੀ। ਹੈਲੋ, ਹਾਂਜੀ ਹਾਂਜੀ ਬਾਈ ਜੀ, ਤਿਆਰ ਆ ਗੱਡੀ ਤੁਹਾਡੀ, ਤੁਸੀਂ ਆ ਜਾਓ, ਲੈਣ ਆ ਜਾਓ। ਹਾਂਜੀ ਹਾਂਜੀ। ਦੇਖਾਂ ਯਾਰ, ਗੱਡੀ ਭਰਤੀ ਮੁੰਡਿਆਂ ਨੇ ਤੇ ਨਹੀਂ ਤੇ ਦੇਖ ਅੰਦਰ ਹੋਰ ਹੀ ਪਾਸੇ ਨਾ ਕੰਮ ਕਰਦੇ ਹੁਣ। ਸੋਚ ਸੋਚ ਦਾ ਫਰਕ ਆ। ਇੱਕ ਉਹ ਸੋਚ ਸੀ ਜਦੋਂ ਮੈਂ ਭਿਖਾਰੀ ਸੀ, ਇੱਕ ਸੋਚ ਬਾਈ ਦੀ ਆ ਜੀ ਸੋਚ ਨਾਲ ਅੱਜ ਮੈਂ ਰਾਜਾ ਬਣਿਆ ਬੈਠਾ। ਸ਼ੁਕਰ ਆ ਮਾਲਕ ਦਾ ਮੈਨੂੰ ਇੰਨੀ ਵਧੀਆ ਸੋਚ ਦੇਣ ਵਾਸਤੇ। ਸ਼ੁਕਰ ਆ ਤੇਰਾ ਵਾਹਿਗੁਰੂ, ਸ਼ੁਕਰ ਆ।